ਤੁਸੀਂ ਅਮਰੀਕਾ ਸਿਆਟਲ ਰਹਿੰਦੇ ਹੋ?
ਜੀ।
ਕਦੋਂ ਗਏ ਸੀਗੇ ਉੱਧਰ?
ਮੈਂ ਤਾਂ ਛੋਟੀ ਉਮਰ 'ਚ ਚਲਿਆ ਗਿਆ ਸੀ, ਮੈਂ 10 ਕੁ ਸਾਲ ਦਾ ਸੀਗਾ, 97 'ਚ ਗਿਆ ਸੀ। ਉੱਥੇ ਵੀ ਰਹਿਣਾ, ਇੱਥੇ ਵੀ ਰਹਿਣਾ, it's good.
ਹੂੰ
ਮੈਂ ਜ਼ਿਆਦਾ ਟਾਈਮ ਉੱਥੇ ਲਾਇਆ ਸੀਗਾ ਐਂਡ then ਇੱਥੇ ਜ਼ਿਆਦਾ ਓਪਰਚੁਨਿਟੀਜ਼ ਆ ਐਂਡ then weather ਇੱਥੇ ਜ਼ਿਆਦਾ ਅੱਛਾ ਵਾ, ਖਾਣਾ ਬਹੁਤ ਜ਼ਿਆਦਾ ਵਧੀਆ ਇੱਥੇ।
ਹੂੰ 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 ਹੂੰ
ਸੋ ਬਾਹਰ ਰਹਿ ਕੇ ਫਿਰ ਉਹ ਚੀਜ਼ਾਂ ਜਿਹੀਆਂ ਨਾ।
ਓਪਰਚੁਨਿਟੀਜ਼ ਦੇ ਲਈ ਤਾਂ ਲੋਕੀ ਪੰਜਾਬ ਤੋਂ ਬਾਹਰ ਜਾ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਓਪਰਚੁਨਿਟੀਜ਼ ਜ਼ਿਆਦਾ ਨੇ।
ਗੱਲ ਜੀ ਕਰ ਰਹੇ ਸੀ ਬਿਜ਼ਨਸ ਦੀ, ਮੈਂ ਕਿਹਾ ਤੁਸੀਂ ਆਪਦਾ ਕੰਮ ਵਧਾਓ, ਤੇ ਕਹਿੰਦੇ ਨਹੀਂ ਵੀਰੇ, ਅਸੀਂ ਨਾ ਕੈਨੇਡਾ ਦਾ ਲਾਇਆ ਹੋਇਆ।
ਹੂੰ
ਮੈਂ ਕਿਹਾ ਤੁਸੀਂ ਵੀ ਟੀਕਾ ਲਵਾ ਕੇ ਦੇਖ ਲਓ ਇੱਕ ਵਾਰੀ।
<laughs> ਠੀਕ ਹੈ।
ਹੁਣ ਇੱਥੇ ਮੈਂ ਬਹੁਤ ਦੇਖੇ ਜਿਹਨਾਂ ਦੇ 35 35 40 40 ਕਿੱਲੇ ਨੇ, ਹਨਾ, ਵਧੀਆ ਆਰਾਮ ਨਾਲ ਜ਼ਿੰਦਗੀ, ਹਨਾ, ਡਰਾਈਵਰ ਰੱਖੇ ਆ, ਕਲੂਨਰ, ਕੁੱਕ, ਸਾਰਾ ਕੁਝ ਰੱਖਿਆ ਹੋਇਆ।
ਹਾਂ ਹਾਂ। ਹੂੰ ਹੂੰ
ਉੱਥੇ ਜਾ ਕੇ ਡਾਮੀਨੋਜ਼ 'ਚ ਕੰਮ ਕਰਦੇ ਨੇ, ਉੱਥੇ ਰੋਬ ਚੱਲਦੇ ਨੇ, ਇੱਥੇ ਮਾਰਦੇ ਨੇ।
ਹੂੰ ਹੂੰ
ਜਿਹੜੀ ਉਹ ਚੀਜ਼ ਹੈ ਉਹ ਮੈਂ ਬਹੁਤ ਫਰਸਟ ਹੈਂਡ ਦੇਖੀ ਹੋਈ ਹੈ, ਹਨਾ। ਪੈਸੇ ਤਾਂ ਆਈ ਜਾਂਦੇ ਨੇ, ਬਟ I think ਜਿਹੜਾ ਸਮਾਂ ਵਾ ਤੁਸੀਂ ਉਹ ਤਾਂ ਖਰੀਦ ਨਹੀਂ ਸਕਦੇ।
ਹੂੰ
ਕਿੰਨਾ ਚਿਰ ਕਿਸੇ ਨੇ ਰਹਿਣਾ, ਕਿੰਨਾ ਨਹੀਂ ਰਹਿਣਾ। ਸੋ I think ਮੇਰਾ ਤਾਂ ਇਹੀ ਸੀਗਾ, if I have mental peace here. ਜਿਹੜੇ ਆਪਣੇ ਆਪ ਨੂੰ ਨਹੀਂ ਦੇਖਦੇ ਉਹ ਕੈਰੈਕਟਰ 'ਚ ਦੇਖਣਗੇ ਯਾਰ ਵੀ ਮੈਂ ਇੰਨਾ ਸੈਲਫਿਸ਼ ਹਾਂ, ਹਨਾ, ਮੈਂ ਇੰਨਾ ਘਟੀਆ ਸੋਚ ਦਾ ਮਾਲਕ ਹਾਂ।
ਹੂੰ ਬਿਲਕੁਲ। ਹੂੰ ਹੂੰ ਹੂੰ
ਫੈਮਿਲੀ ਕੰਪਲੀਟ ਕਦੋਂ ਕਰੋਗੇ, ਹਨਾ, ਵੀ ਮੁੰਡਾ ਕਦੋਂ ਹੋਊਗਾ।
ਹੂੰ ਹੂੰ ਹੂੰ
ਉਹੀ ਬੱਚੇ ਵੀ ਤੁਸੀਂ ਅੰਬ ਲੈਣੇ ਆ, ਵੀ ਮੈਂ ਖੁਸ਼ ਹਾਂ, ਹਨਾ, ਮੇਰੇ ਭਲਾ ਸੱਤ ਕੁੜੀਆਂ ਹੋਣ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ।
<laughs> ਬਿਲਕੁਲ ਬਿਲਕੁਲ। ਹਾਂ।
ਪਰ ਆਪਣਾ ਕੀ ਨਾ ਪ੍ਰੋਬਲਮ, ਆਪਣੇ ਆਪਾਂ ਐਕਸਪੈਕਟ ਕਰਦੇ ਹਾਂ ਪਹਿਲਾਂ ਹੀ, ਰਾਈਟ?
ਰਾਈਟ। ਹੂੰ ਹੂੰ
ਜਿਵੇਂ ਤੁਹਾਨੂੰ ਪਹਿਲਾਂ ਹੀ ਮੈਂਟਲੀ ਪਤਾ ਵੀ ਮੈਂ 70 ਸਾਲ ਤੱਕ ਜੀਣਾ ਵਾ, ਹਨਾ, ਮੁੰਡਾ ਹੋਊਗਾ ਜਦੋਂ ਅਸੀਂ ਹੋ ਗਏ 50 ਦੇ, ਉਹ ਸਾਨੂੰ ਸਾਂਭੂਗਾ, ਹਨਾ।
ਹੂੰ ਹੂੰ ਸਾਂਭ ਲੂਗਾ।
ਸਭ ਤੋਂ ਘਟੀਆ ਗੱਲ ਕੀ ਲੱਗਦੀ ਹੈ ਨਾ ਮੈਨੂੰ, ਜਦੋਂ ਲੇਡੀਜ਼ ਮੈਨੂੰ ਕਹਿੰਦੀਆਂ ਸੀ
ਹੂੰ ਹੂੰ ਹੂੰ
ਯਾਰ ਕੁੜੀ ਹੋਈ ਹੈ, ਤਾਂ ਹੀ ਮੈਂ ਇਨਸਿਸਟ ਕਰਦਾ ਹੁੰਦਾ ਵੀ ਚਲੋ ਠੀਕ ਹੈ, ਮਾਂ ਪਿਓ ਨੂੰ ਜਾਣਾ ਠੀਕ ਹੈ, ਪਰ ਕਿਡਸ ਨੂੰ ਜ਼ਿਆਦਾ ਜਾਣਾ ਚਾਹੀਦਾ ਵਾ, ਫੈਮਲੀਜ਼ ਨੂੰ ਜ਼ਿਆਦਾ ਜਾਣਾ ਚਾਹੀਦਾ ਵਾ, because ਆਪਾਂ ਕਿਸੇ ਦੀ ਗਲਤੀਆਂ ਤੋਂ ਸਿੱਖਦੇ ਹਾਂ।
ਹੂੰ ਬਿਲਕੁਲ। ਹੂੰ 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 ਹੂੰ
ਲੋਕ ਪਲੀਜ਼ ਕਿਸੇ ਇੱਕ ਜਵਾਕ ਦੇ ਤਾਂ ਮਨ 'ਚ ਇਹ ਪੈ ਜਾਊਗਾ ਯਾਰ ਵੀ ਮੈਂ ਇੱਦਾਂ ਦਾ ਘਟੀਆ ਇਨਸਾਨ ਨਹੀਂ ਬਣਨਾ ਚਾਹੁੰਦਾ। ਕੁੜੀਆਂ ਦੀ ਕੀ ਰਿਸਪੈਕਟ ਹੋਣੀ ਚਾਹੀਦੀ ਹੈ, ਡਾਟਰ ਕਿੰਨੀ ਇੰਪੋਰਟੈਂਟ ਆ ਲਾਈਫ ਦੇ ਵਿੱਚ।
ਹੂੰ ਹੂੰ ਬਿਲਕੁਲ। B Social ਵੇਖ ਰਹੇ ਹੋ ਤੁਸੀਂ, ਮੈਂ ਗੁਰਦੀਪ ਗਰੇਵਾਲ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ, ਉਮੀਦ ਹੈ ਠੀਕ ਠਾਕ ਹੋਵੋਗੇ। ਆਪਾਂ ਸਾਰੇ ਜਾਣਦੇ ਹਾਂ 13 ਸਤੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ Ardas Sarbat De Bhale Di. ਸੋ ਪਹਿਲੀ ਅਰਦਾਸ 2016 ਚ ਦੇਖੀ ਸੀ, ਫਿਰ 2019 ਚ ਦੇਖੀ ਅਤੇ ਹੁਣ ਇਸੇ ਹੀ ਫਿਲਮ ਦਾ ਥਰਡ ਸੀਕੁਅਲ ਕਹਿ ਸਕਦੇ ਹੋ ਤੁਸੀਂ, ਤੀਜਾ ਹਿੱਸਾ ਰਿਲੀਜ਼ ਹੋਣ ਜਾ ਰਿਹਾ 13 ਸਤੰਬਰ ਨੂੰ। ਸੋ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਸਾਡੇ ਨਾਲ ਜੱਗੀ ਸਿੰਘ ਹੁਰੀ ਹੋਣਗੇ ਤੇ ਉਹ ਪਹਿਲੀ ਵਾਰ ਅਰਦਾਸ ਦਾ ਇਸ ਫਿਲਮ ਦਾ ਹਿੱਸਾ ਬਣੇ ਨੇ ਜਾਂ ਇਸ ਚੇਨ ਦਾ ਤੁਸੀਂ ਕਹਿ ਲਓ ਹਿੱਸਾ ਬਣੇ ਨੇ। ਪਰ ਇਸ ਤੋਂ ਪਹਿਲਾਂ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਉਹਨਾਂ ਦਾ ਇੱਕ ਬਹੁਤ ਕਰੈਕਟਰ ਫੇਮਸ ਹੋਇਆ ਸੀ ਮੰਜੇ ਬਿਸਤਰੇ, ਜਦੋਂ ਅਸੀਂ ਦੇਖੀ ਸੀ ਤਾਂ ਉਹਦੇ ਵਿੱਚ ਚਾਦਰ ਦਾ ਕਰੈਕਟਰ ਸੀ ਉਹਨਾਂ ਦਾ। ਬਟ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕਈ ਫਿਲਮਾਂ ਕੀਤੀਆਂ ਨੇ ਤੇ ਬਹੁਤੀਆਂ ਫਿਲਮਾਂ Humble Motion Pictures ਦੇ ਨਾਲ ਹੀ ਉਹਨਾਂ ਨੇ ਕੀਤੀਆਂ ਨੇ। ਸੋ ਜੱਗੀ ਭਾਜੀ ਨੂੰ ਅਸੀਂ ਜੀ ਆਇਆਂ ਕਵਾਂਗੇ B Social ਤੇ। ਸਤਿ ਸ਼੍ਰੀ ਅਕਾਲ ਭਾਜੀ, B Social ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, Thank you so much.
ਮੈਨੂੰ ਲੱਗਦਾ ਪੰਜਾਬ 'ਚ ਕਰਨਾ ਵੀ ਬਣਦਾ, ਤੁਸੀਂ ਬਾਹਰ ਰਹਿੰਦੇ ਹੋ?
ਹਾਂਜੀ, ਮੈਂ ਹੁਣ ਇੱਧਰ ਸ਼ਿਫਟ ਹੋ ਗਿਆ।
ਅੱਛਾ, ਇਹ ਜਿਹੜਾ ਹੁਣ ਅੱਜ ਕੱਲ੍ਹ ਰਿਵਰਸ ਮਾਈਗ੍ਰੇਸ਼ਨ ਦਾ ਚੱਲ ਰਿਹਾ, ਉਸ ਲਹਿਰ 'ਚ ਆਏ ਹੋ ਤੁਸੀਂ ਜਾਂ ਆਪਣੇ ਕੰਮ ਕਰਕੇ?
ਹਾਂਜੀ, ਨਹੀਂ, ਕੰਮ ਕਰਕੇ।
ਇੱਕ ਰਿਵਰਸ ਮਾਈਗ੍ਰੇਸ਼ਨ ਦਾ ਹਿੱਸਾ ਤਾਂ ਹੈ ਨਹੀਂਗਾ ਮੇਰਾ, ਬਸ ਉਹੀ ਦਿਲ ਕੀਤਾ ਵੀ ਯਾਰ ਵੀ ਦੋਨੇ ਆਪਸ਼ਨਸ ਹੋਣੇ ਚਾਹੀਦੇ ਆ, ਉੱਥੇ ਵੀ ਰਹਿਣਾ, ਇੱਥੇ ਵੀ ਰਹਿਣਾ, it's good. ਕਿਉਂਕਿ ਮੈਂ ਜ਼ਿਆਦਾ ਟਾਈਮ ਉੱਥੇ ਲਾਇਆ ਸੀਗਾ ਐਂਡ then ਇੱਥੇ ਜ਼ਿਆਦਾ ਓਪਰਚੁਨਿਟੀਜ਼ ਆ ਐਂਡ then weather ਇੱਥੇ ਜ਼ਿਆਦਾ ਅੱਛਾ ਵਾ, ਖਾਣਾ ਬਹੁਤ ਜ਼ਿਆਦਾ ਵਧੀਆ ਇੱਥੇ।
ਹੂੰ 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 ਹੂੰ
ਸੋ ਬਾਹਰ ਰਹਿ ਕੇ ਫਿਰ ਉਹ ਚੀਜ਼ਾਂ ਜਿਹੀਆਂ ਨਾ ਥੋੜ੍ਹੀ ਮਿਸ ਕਰਦਾ ਬੰਦਾ।
ਤੁਸੀਂ ਅਮਰੀਕਾ ਸਿਆਟਲ ਰਹਿੰਦੇ ਹੋ?
ਜੀ।
ਓਕੇ, ਤੁਸੀਂ ਕਦੋਂ ਗਏ ਸੀਗੇ ਉੱਧਰ?
ਮੈਂ ਤਾਂ ਛੋਟੀ ਉਮਰ 'ਚ ਚਲਿਆ ਗਿਆ ਸੀ, ਮੈਂ 10 ਕੁ ਸਾਲ ਦਾ ਸੀਗਾ, 97 'ਚ ਗਿਆ ਸੀ। ਫਿਰ ਐਜੂਕੇਸ਼ਨ, ਮਾਂ ਪਿਓ ਉੱਥੇ ਚਲੇ ਗਏ, ਨਾਲ ਮੈਂ ਅਤੇ ਮੇਰੀ ਸਿਸਟਰ ਐਜੂਕੇਸ਼ਨ ਉੱਥੇ ਕੀਤੀ, ਉਹ ਜਿੰਨੀ ਕੁ ਕੀਤੀ ਨਾ, ਜ਼ਿਆਦਾ ਤਾਂ ਕੀਤੀ ਨਹੀਂ ਗੀ।
ਹੂੰ ਹੂੰ ਹੂੰ
ਅਤੇ ਫਿਰ ਬਸ ਜੋਬਾਂ 'ਚ ਲੱਗ ਗਏ ਉੱਥੇ, ਅਤੇ ਫਿਰ ਪੈਸੇ ਕਮਾਉਣ ਦੇ ਪਿੱਛੇ ਲੱਗੇ ਹੋਏ, ਬਸ ਫਿਰ ਫਿਲਮਾਂ ਦੇ ਵਿੱਚ ਪੈ ਗਏ, ਬਸ ਇੱਦਾਂ ਚੱਲੀ ਜਾਂਦਾ ਜੋ।
ਹੂੰ ਹੂੰ ਇਹ ਕਿੱਦਾਂ ਪੈ ਗਏ? ਕਿਉਂਕਿ ਆਪਾਂ ਪਹਿਲੀ ਵਾਰ ਗੱਲ ਕਰ ਰਹੇ ਹਾਂ। ਮੈਂ ਚਾਹੁੰਦੀ ਸੀਗੀ ਕਿ ਤੁਸੀਂ ਥੋੜ੍ਹਾ ਜਿਹਾ ਆਪਣੀ ਜਰਨੀ ਬਾਰੇ ਵੀ ਸਾਨੂੰ ਦੱਸੋ।
ਹਾਂਜੀ।
ਮੈਨੂੰ ਲੱਗਦਾ ਮੈਂ ਪਹਿਲੀ ਵਾਰ ਤੁਹਾਨੂੰ ਗਿੱਪੀ ਭਾਜੀ ਉਹਨਾਂ ਦੀ ਹੀ ਫਿਲਮ 'ਚ ਦੇਖਿਆ ਸੀ।
ਹਾਂਜੀ।
I guess ਫਰਾਰ ਸੀ ਜਾਂ ਕਿਹੜੀ ਸੀਗੀ?
ਨਹੀਂ, ਮੈਂ ਸਭ ਤੋਂ ਪਹਿਲਾਂ ਕੀਤੀ ਸੀ ਮਿਰਜ਼ਾ।
ਮਿਰਜ਼ਾ ਦੇ ਵਿੱਚ,
ਮਿਰਜ਼ਾ, ਉਦੋਂ ਦਾੜ੍ਹੀ ਨਹੀਂ ਹੁੰਦੀ ਸੀਗੀ ਮੇਰੇ, ਕਲੀਨ ਸ਼ੇਵ ਸੀਗਾ।
ਰਾਈਟ ਰਾਈਟ ਰਾਈਟ।
ਅਤੇ ਉਹ ਬਲਜੀਤ ਭਾਜੀ ਨੇ ਡਾਇਰੈਕਟ ਕੀਤੀ ਸੀ ਉਹ, ਅਤੇ ਐਕਚੁਅਲੀ ਉਹਨਾਂ ਦੇ ਜਿਹੜੇ ਪ੍ਰੋਡਿਊਸਰ ਨੇ ਉਦੋਂ ਇੰਦਰ ਰਾਏਕੋਟੀ ਜੀ, ਉਹ Song writer ਵੀ ਹੈਗੇ ਆ, ਅਤੇ ਉਹਨਾਂ ਨੇ ਪ੍ਰੋਡਿਊਸ ਕੀਤੀ ਸੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਐਕਚੁਅਲੀ ਮੇਰੇ ਮਾਸੀ ਦੀ ਜਿਹੜੇ ਬੈਸਟ ਫਰੈਂਡ ਆ, ਉਹਨਾਂ ਦੇ ਹਸਬੈਂਡ ਸੀ।
ਅੱਛਾ, ਓਕੇ, ਮਾਸੜ ਜੀ ਲੱਗੇ।
ਸੋ ਉਹ ਸਾਡੇ ਰਿਲੇਟਿਵ ਸੀਗੇ, ਮਾਸੜ ਜੀ ਲੱਗੇ, ਯੈਸ। ਅਤੇ ਐਂਡ ਰਿਲੇਸ਼ਨ ਸਾਡਾ ਭਰਾਵਾਂ ਵਰਗਾ ਹੈ ਮਾਸੜ, ਹੈ ਨਾ।
ਹੂੰ ਹੂੰ ਹੂੰ
ਅਤੇ ਉਹਨਾਂ ਨੇ ਕਿਹਾ, ਕਹਿੰਦੇ ਯਾਰ ਵੀ ਮੈਂ ਸੁਣਿਆ ਤੂੰ ਇੱਥੇ ਥੀਏਟਰ ਥੂਟਰ ਕਰਦਾ ਵਾਂ, ਐਕਟਿੰਗ ਸਿੱਖਣਾ ਚਾਹੁੰਦਾ।
ਹੂੰ
ਅਤੇ ਉਦੋਂ ਮੈਂ LA ਕਲਾਸਾਂ ਵੀ ਲਾਈਆਂ ਸੀਗੀਆਂ 6 ਕੁ ਮਹੀਨੇ।
ਅੱਛਾ।
ਅਤੇ ਫਿਰ ਬਾਅਦ 'ਚ ਉਹ ਕਹਿੰਦੇ ਵੀ ਮੈਂ ਫਿਲਮ ਪ੍ਰੋਡਿਊਸ ਕਰ ਰਿਹਾ। ਮੈਂ ਕਿਹਾ ਕਿਹੜੀ? ਕਹਿੰਦਾ ਪੰਜਾਬੀ ਫਿਲਮ ਆ, gippy grewal ਨੂੰ ਲਾ ਕੇ। ਮੈਂ ਕਿਹਾ ਡਨ, ਮੈਂ ਕਿਹਾ ਕਰੂੰਗਾ ਮੈਂ।
ਹੂੰ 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 ਹੂੰ
ਕਹਿੰਦਾ ਸਾਲੇ ਐਕਟਿੰਗ ਨਹੀਂ ਵੀ ਤੈਨੂੰ ਪਿੱਛੇ ਉਹ ਕੈਮਰੇ ਕੂਮਰੇ ਹੈਲਪ ਕਰਨ ਲਈ ਹੈ ਨਾ ਉਹ ਰੱਖਣਾ ਵਾ।
<laughs> ਓਕੇ।
ਮੈਂ ਕਿਹਾ ਕੋਈ ਨਾ। ਕਹਿੰਦਾ ਤੂੰ ਡਰਾਈਵਰ ਬਣ ਜੀ।
ਹੂੰ
ਮੈਂ ਕਿਹਾ ਉਹੀ ਮੈਨੂੰ ਦੱਸੀ ਜਾਣ। ਮੈਂ ਕਿਹਾ ਠੀਕ ਹੈ। ਮੈਂ ਬਲਜੀਤ ਭਾਈ ਨੇ ਮਿਲਿਆ, ਬਲਜੀਤ ਭਾਈ ਕਹਿੰਦੇ ਉਦੋਂ ਮੇਰੇ ਸਾਥ ਵਿੱਚ ਸਾਹਿਬਾ ਦੇ ਤਿੰਨ ਚਾਰ ਭਰਾ ਸੀਗੇ ਹੈ ਨਾ, ਤੇ ਕਹਿੰਦੇ ਯਾਰ ਮੁੰਡੇ ਦੀ ਲੁੱਕ ਠੀਕ ਆ, let's try him one character, ਇੱਦਾਂ ਹੀ ਕਰਨ ਲੱਗ ਗਏ।
ਹੂੰ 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 ਹੂੰ
ਅਤੇ ਬਸ ਫਿਰ ਉਹ ਚਾਰਾਂ ਪੰਜਾਂ ਭਰਾਵਾਂ 'ਚੋਂ ਇੱਕ ਮੈਂ ਸੀਗਾ।
ਓਕੇ, ਠੀਕ ਹੈ।
ਹਾਂਜੀ। ਬਟ ਇੱਦਾਂ ਹੀ ਬੜੇ ਫਿਰ ਬਾਅਦ 'ਚ ਮੇਰੇ ਗਿੱਪੀ ਬਾਈ ਨਾਲ ਉੱਥੇ ਪਿਆਰ ਪਿਆ, ਰਿਲੇਸ਼ਨਸ਼ਿਪਸ, ਬ੍ਰਦਰਹੁੱਡ, ਸਾਰਾ ਕੁਝ ਸਾਡਾ ਸ਼ੁਰੂ ਹੋਇਆ ਉੱਥੇ।
ਹੂੰ
ਅਤੇ ਫਿਰ ਬਾਈ ਨੇ ਹੱਥ ਫੜਿਆ ਐਂਡ ਫਿਰ ਆਪਾਂ ਹੰਬਲ ਆਰਟਿਸਟ ਬਣ ਗਏ।
ਹੂੰ ਮੈਨੂੰ ਯਾਦ ਹੈ ਕਿ ਜਦੋਂ ਸ਼ਿੰਦਾ ਸ਼ਿੰਦਾ ਨੋ ਪਾਪਾ ਦੀ ਆਫਟਰ ਰਿਲੀਜ਼ ਗਿੱਪੀ ਭਾਜੀ ਦੇ ਨਾਲ ਮੈਂ ਇੰਟਰਵਿਊ ਕਰ ਰਹੀ ਸੀ, ਤਾਂ ਉਸ ਇੰਟਰਵਿਊ ਦੇ ਵਿੱਚ ਅਸੀਂ ਬੱਚਿਆਂ ਦੀਆਂ ਗੱਲਾਂ ਡਿਸਕਸ ਕਰ ਰਹੇ ਸੀਗੇ, ਤਾਂ ਉਹਦੇ ਵਿੱਚ ਉਹਨਾਂ ਨੇ ਸ਼ਾਇਦ ਤੁਹਾਡੀ ਹੀ ਬੇਟੀ ਦਾ ਜ਼ਿਕਰ ਕੀਤਾ ਸੀ, ਤੁਹਾਡਾ ਜ਼ਿਕਰ ਕੀਤਾ ਸੀਗਾ ਕਿ ਜੱਗੀ ਦੀ ਬੇਟੀ ਥੋੜ੍ਹੀ ਸ਼ਾਈ ਆ, ਮਿਕਸਅਪ ਘੱਟ ਹੁੰਦੀ ਆ, ਤੇ ਅਸੀਂ ਉਹਨੂੰ ਕਿਹਾ ਕਿ ਇਹਦਾ ਕਸੂਰ ਨਹੀਂ, ਤੇਰਾ ਕਸੂਰ ਆ ਕਿ ਤੁਸੀਂ ਗੈਟ ਟੂਗੇਦਰਸ ਦੇ ਵਿੱਚ ਨਹੀਂ ਆਉਂਦੇ ਹੈਗੇ, ਹੈ ਨਾ, ਜਾਂ ਮਤਲਬ ਛੇਤੀ ਆਪਾਂ ਇੱਕ ਦੂਜੇ ਨੂੰ ਨਹੀਂ ਮਿਲਦੇ ਹੈਗੇ ਤਾਂ ਬੱਚੇ ਫੈਮਿਲੀਅਰ ਨਹੀਂ ਹੁੰਦੇ।
ਹਾਂ। ਹਾਂਜੀ। ਹਾਂਜੀ।
ਸੋ ਮੇਰਾ ਕੁਐਸਚਨ ਇਹ ਹੈ ਕਿ ਹੁਣ ਤੁਸੀਂ ਇੱਧਰ ਇਕੱਲੇ ਆਏ ਹੋ ਜਾਂ ਤੁਸੀਂ ਪੂਰੇ ਪਰਿਵਾਰ ਨੂੰ ਲੈ ਕੇ ਆਏ ਹੋ?
ਨਹੀਂ, ਪੂਰਾ ਪਰਿਵਾਰ ਆਇਆ ਜੀ, ਪੂਰਾ ਪਰਿਵਾਰ ਆਇਆ।
ਤੁਸੀਂ ਰਾਈਟ, ਓਕੇ।
ਬੱਚੇ ਛੋਟੇ ਨੇ, ਸੋ ਹੁਣ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪੰਜਾਬੀ ਸਿੱਖਣ 'ਚ ਹੈਲਪ ਹੋ ਜੂਗੀ।
ਹੂੰ ਅੱਛਾ।
ਇੱਕ ਆਪਣਾ ਕਲਚਰ ਉਹ ਇੰਪੋਰਟੈਂਟ ਆ, ਕਿਉਂਕਿ ਮੈਂ ਪਹਿਲਾਂ 10 12 ਸਾਲਾਂ ਦੀ ਜ਼ਿੰਦਗੀ ਦੇ ਇੱਥੇ ਕੱਟੇ, ਹਨਾ, ਉਹਨੇ ਮੈਨੂੰ ਮੈਂਟਲੀ ਬਹੁਤ ਚੀਜ਼ਾਂ ਲਈ ਪ੍ਰਪੇਅਰ ਕੀਤਾ।
ਹੂੰ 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 ਹੂੰ
What is our culture, ਆਪਣਾ ਬੈਕਗ੍ਰਾਉਂਡ ਕੀ ਹੈ, ਲੈਂਗੁਏਜ ਕੀ ਹੈ, ਕਿੱਦਾਂ ਦੀ ਰਹਿਣਾ ਸਹਿਣਾ, ਪੰਜਾਬ ਕੀ ਹੈ।
ਹੂੰ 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 ਹੂੰ
I think that's important. So ਜਿਹੜਾ ਤੁਸੀਂ ਪਹਿਲਾ ਕੁਐਸਚਨ ਪੁੱਛਿਆ ਸੀ, what is the reason, I think that's a very big reason.
ਹਾਂਜੀ। ਹੂੰ ਹੂੰ
ਇੱਕ ਉਹ ਮੇਰਾ ਰੀਜ਼ਨ ਹੈ, ਇੱਕ ਕੰਮ ਮੇਰਾ ਰੀਜ਼ਨ ਹੈ।
ਅੱਛਾ।
Besides that, it's not ਇੱਥੇ ਇੱਧਰ ਨਹੀਂ ਹੈਗਾ ਕੋਈ ਡਿਫਰੈਂਟ ਰੀਜ਼ਨ ਦੇ ਨਾਲ ਆਇਆ, but yeah, so there I think hopefully Punjabi ਸਿੱਖ ਲੈਣਾ ਆਪਦੀ ਹੁਣ।
ਹਾਂ, ਬਟ ਤੁਹਾਨੂੰ ਕਿਸੇ ਨੇ ਨਹੀਂ ਕਿਹਾ ਕਿ ਓਪਰਚੁਨਿਟੀਜ਼ ਦੇ ਲਈ ਤਾਂ ਲੋਕੀ ਪੰਜਾਬ ਤੋਂ ਬਾਹਰ ਜਾ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ 'ਚ ਓਪਰਚੁਨਿਟੀਜ਼ ਜ਼ਿਆਦਾ ਨੇ? ਨੋ ਡਾਊਟ ਤੁਹਾਡੇ ਕੰਮ ਦੀਆਂ ਜਾਂ ਇਸ ਇੰਡਸਟਰੀ ਦੀਆਂ ਬਹੁਤ ਓਪਰਚੁਨਿਟੀਜ਼ ਨੇ ਜੀ।
ਨਹੀਂ, I think ਕੀ ਹੈ ਨਾ, ਲੋਕਾਂ ਦਾ, ਮੈਨੂੰ ਬਹੁਤ ਲੋਕ ਕਹਿੰਦੇ ਆ, ਹੁਣ ਉੱਪਰ ਵੀ ਦੋ ਮੁੰਡੇ ਬੈਠੇ ਸੀਗੇ, ਉਹ ਕਹਿੰਦੇ ਯਾਰ ਵੀ ਉਹਨਾਂ ਨੂੰ ਮੈਂ ਉਹੀ ਗੱਲ ਜੀ ਕਰ ਰਿਹਾ ਸੀ ਬਿਜ਼ਨਸ ਦੀ, ਮੈਂ ਕਿਹਾ ਤੁਸੀਂ ਆਪਦਾ ਕੰਮ ਵਧਾਓ, ਤੇ ਕਹਿੰਦੇ ਨਹੀਂ ਵੀਰੇ, ਅਸੀਂ ਨਾ ਕੈਨੇਡਾ ਦਾ ਲਾਇਆ ਹੋਇਆ।
ਹੂੰ
ਮੈਂ ਕਿਹਾ ਤੁਸੀਂ ਵੀ ਟੀਕਾ ਲਵਾ ਕੇ ਦੇਖ ਲਓ ਇੱਕ ਵਾਰੀ, ਹਨਾ।
<laughs> ਠੀਕ ਹੈ।
ਹੁਣ ਕੀ ਹੈ ਵੀ ਜੇ ਤੁਸੀਂ ਹੁਣ ਮੈਂ ਕਹਾਂ ਵੀ ਇਸ ਉਮਰ 'ਚ ਮੈਂ ਜਾਣਾ, that's very hard, ਹਨਾ।
ਹੂੰ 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 ਹੂੰ
ਉੱਥੇ ਜਾ ਕੇ ਪਹਿਲਾਂ ਤੁਸੀਂ ਜੌਬ, ਇੱਥੇ ਤੁਹਾਡਾ ਕੰਫਰਟ ਲਾਈਫ ਹੈਗੀ ਹੈ, ਰਾਈਟ?
ਬਿਲਕੁਲ। ਹੂੰ
ਉੱਥੇ ਜਾ ਕੇ ਤੁਸੀਂ, ਹੁਣ ਇੱਥੇ ਮੈਂ ਬਹੁਤ ਦੇਖੇ ਜਿਹਨਾਂ ਦੇ 35 35 40 40 ਕਿੱਲੇ ਨੇ, ਹਨਾ, ਵਧੀਆ ਆਰਾਮ ਨਾਲ ਜ਼ਿੰਦਗੀ, ਹਨਾ, ਡਰਾਈਵਰ ਰੱਖੇ ਆ, ਕਲੀਨਰ, ਕੁੱਕ, ਸਾਰਾ ਕੁਝ ਰੱਖਿਆ ਹੋਇਆ।
ਹਾਂ ਹਾਂ। ਹੂੰ ਹੂੰ
ਉੱਥੇ ਜਾ ਕੇ ਡਾਮੀਨੋਜ਼ 'ਚ ਕੰਮ ਕਰਦੇ ਨੇ, ਹਨਾ। ਉੱਥੇ ਜਾ ਕੇ, ਹਨਾ, ਗੋਰੇ ਕਹਿਣਗੇ ਅੱਜ ਛੁੱਟੀ ਨਹੀਂ ਕਰ ਸਕਦੇ, ਹਨਾ।
ਹੂੰ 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 ਹੂੰ
ਉੱਥੇ ਰੋਬ ਚੱਲਦੇ ਨੇ, ਇੱਥੇ ਮਾਰਦੇ ਨੇ, ਹਨਾ। ਹੁਣ ਉਹ ਜਿਹੜੀ ਉਹ ਚੀਜ਼ ਹੈ, ਉਹ ਮੈਂ ਬਹੁਤ ਫਰਸਟ ਹੈਂਡ ਦੇਖੀ ਹੋਈ ਹੈ, ਹਨਾ।
ਹੂੰ
ਹੁਣ ਮੇਰੇ ਕਜ਼ਨਸ ਵੀ ਨੇ, ਹਨਾ, ਉਹ ਵੀ ਬਹੁਤ ਸਟਰਗਲ ਕਰਦੇ ਨੇ, ਉਹ ਵੀ ਬਹੁਤ ਐਫਰਟ ਲਾਉਂਦੇ ਨੇ।
ਹੂੰ
ਮੈਂ ਵੀ ਉਹਨੂੰ ਕਹਿੰਦਾ ਯਾਰ ਵੀ ਇੱਥੇ ਤੁਹਾਡੀਆਂ, ਇੱਥੇ ਰੋਪੜ 'ਚ ਤੁਹਾਡੀਆਂ ਕੋਠੀਆਂ ਨੇ, ਹਨਾ, ਤੂੰ ਕੀ ਕਰ ਰਿਹਾ, ਤੂੰ ਵਾਪਸ।
ਹੂੰ ਹੂੰ
ਹੁਣ ਉਹ ਵੀ ਕਹਿੰਦਾ ਯਾਰ ਮੇਰਾ ਬੜਾ ਮਨ ਕਰਦਾ। ਹੁਣ ਹੌਲੀ ਹੌਲੀ ਲੋਕ ਜਿਹੜੀ ਮੇਰੀ ਜਨਰੇਸ਼ਨ ਦੇ ਜਿਹੜੇ ਗਏ ਹੋਏ ਨੇ, ਹਨਾ, ਜਿਨ੍ਹਾਂ ਨੇ ਉੱਥੇ ਜਾ ਕੇ ਕਹਿ ਲਓ ਵੀ ਆਪਦਾ ਬੇਸ ਬਣਾ ਲਿਆ, ਰਾਈਟ, ਉਹਨਾਂ ਦਾ ਦਿਲ ਕਰਦਾ ਯਾਰ ਵਾਪਸ ਚੱਲੀਏ, ਚਲੋ ਠੀਕ ਹੈ, ਹਨਾ, ਪੈਸੇ ਤਾਂ ਆਈ ਜਾਂਦੇ ਨੇ, ਬਟ I think ਜਿਹੜਾ ਸਮਾਂ ਵਾ ਤੁਸੀਂ ਉਹ ਤਾਂ ਖਰੀਦ ਨਹੀਂ ਸਕਦੇ, ਰਾਈਟ?
ਹੂੰ ਹੂੰ ਬਿਲਕੁਲ, ਹਾਂ। ਹੂੰ ਹੂੰ ਹਾਂ, ਬਿਲਕੁਲ। ਹੂੰ
ਕਿੰਨਾ ਚਿਰ ਕਿਸੇ ਨੇ ਰਹਿਣਾ, ਕਿੰਨਾ ਨਹੀਂ ਰਹਿਣਾ। ਸੋ I think ਮੇਰਾ ਤਾਂ ਇਹੀ ਸੀਗਾ, if I have mental peace here, I think that's important, but
ਹੂੰ and family, ਬੱਚਿਆਂ ਨੂੰ ਤੁਸੀਂ ਕਿਵੇਂ ਕਨਵਿੰਸ ਕੀਤਾ? ਕਿਉਂਕਿ ਉਹ ਉੱਧਰਲੇ ਜੰਮਪਲ ਨੇ, ਜਿਵੇਂ ਸਾਨੂੰ ਇੱਧਰਲਾ ਪਿਆਰ ਆਉਂਦਾ because ਤੁਸੀਂ ਇੱਧਰ ਰੂਟਡ ਹੋ।
ਇੱਕ ਮੇਰੇ ਤਾਂ ਦੇਖੋ ਇੱਕ 3 ਸਾਲ ਦੀ ਬੇਟੀ ਹੈ, ਹਨਾ, ਉਹਦੇ ਕੋਲੋਂ ਤਾਂ ਕੋਈ ਚੋਇਸ ਨਹੀਂ ਸੀਗੀ, ਠੀਕ ਹੈ।
ਹੂੰ ਹੂੰ <laughs> ਓਕੇ।
ਉਹਨੂੰ ਤਾਂ, ਉਹ ਤਾਂ ਇੱਥੇ ਇਹਨੇ ਬਹੁਤ ਖੁਸ਼ ਆ।
ਹੂੰ
ਉੱਥੇ ਸਾਡੇ ਮੀਂਹ ਪੈਂਦੇ ਨੇ, ਉੱਥੇ ਵੈਦਰ ਥੋੜ੍ਹਾ ਡਿਫਰੈਂਟ ਆ।
ਹੂੰ
ਮੈਂ ਕਿਹਾ ਵੀ ਯਾਰ ਇੰਡੀਆ ਜਾ ਕੇ ਤੁਹਾਨੂੰ ਪਤਾ ਲੱਗੂਗਾ, ਹਨਾ, ਉੱਥੇ ਜਦੋਂ ਗਰਮੀ ਪਈ ਨਾ ਏਅਰਪੋਰਟ 'ਚੋਂ ਜਦੋਂ ਡੋਰ ਖੁੱਲ੍ਹਿਆ, ਤੁਹਾਨੂੰ ਆਪਣੇ ਆਪ ਪਤਾ ਲੱਗੂ welcome to India.
ਹੂੰ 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 ਬਿਲਕੁਲ ਬਿਲਕੁਲ, ਹਾਂ।
ਤੇ ਬਟ ਉਹਨਾਂ ਨੂੰ ਕੋਈ ਨਹੀਂ ਗਾ, ਵਾਈਫ ਨੇ ਵੀ ਕੋਈ ਆਬਜੈਕਸ਼ਨ ਨਹੀਂ ਕੀਤਾ। She wanted to come here, ਹਨਾ।
ਹੂੰ ਹੂੰ ਹੂੰ
ਉਹਨਾਂ ਨੂੰ ਸੀਗਾ ਵੀ ਯਾਰ it's a good area to live in.
ਹੂੰ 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 ਹੂੰ
ਇੱਥੇ ਨਾਲੇ ਯਾਰ ਦੋਸਤ ਹੈਗੇ ਨੇ। ਆਈ ਮੀਨ ਮੋਰ ਸੋ ਕੀ ਹੈ, ਹਰ ਇੱਕ ਬੰਦਾ ਨਾ ਆਪਦੇ ਮੈਂਟਲ ਪੀਸ ਲਈ ਜਾਂਦਾ ਵਾ ਬਾਹਰ।
ਬਿਲਕੁਲ। ਹੂੰ
ਕਿਸੇ ਦਾ ਮੈਂਟਲ ਪੀਸ ਪੈਸਿਆਂ 'ਚ ਵੀ ਬਾਹਰ ਜਾ ਕੇ ਪੈਸੇ ਕਮਾਉਣੇ ਆ, ਉਸ ਫਿਰ ਉਹ ਸ਼ਿਫਟਾਂ ਲਾ ਕੇ ਸੇਮ ਚੀਜ਼ ਕਰੀ ਜਾਂਦੇ ਐਵਰੀ ਡੇ, ਪੈਸੇ ਖਰਚਣੇ ਨਹੀਂ ਹੁੰਦੇ ਹਨਾ, ਬਸ ਜੇਬਾਂ 'ਚ ਭਰ ਕੇ ਰੱਖਣੇ ਆ ਤੇ ਜਿੱਦਣ ਹਾਂ ਵੀ ਛੱਡਣ ਦਾ ਟਾਈਮ ਆਇਆ, ਫਿਰ ਕੁਝ ਲੈ ਕੇ ਤਾਂ ਜਾਣਾ ਨਹੀਂਗਾ।
ਹੂੰ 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 ਬਿਲਕੁਲ। ਹਾਂ, ਸਹੀ ਹੈ, ਸਹੀ ਹੈ।
ਯਾ
ਸੋ ਗੱਲ ਕਰਦੇ ਹਾਂ ਅਰਦਾਸ ਦੀ।
ਜੀ।
8 ਸਾਲ ਹੋ ਗਏ ਇਸ ਫਿਲਮ ਦੀ ਜਰਨੀ ਚੱਲਦਿਆਂ ਨੂੰ, ਤਾਂ ਤੁਸੀਂ 8 ਸਾਲਾਂ ਬਾਅਦ ਜਾ ਕੇ ਇਸ ਫਿਲਮ ਦਾ ਹਿੱਸਾ ਬਣਦੇ ਹੋ।
ਹਾਂਜੀ
ਸੋ ਸਾਨੂੰ ਦੱਸੋ ਕਿ ਇਸ ਪਾਰਟ ਦੇ ਵਿੱਚ ਤੁਹਾਡਾ ਜੁੜਨਾ ਕਿਵੇਂ ਹੋਇਆ, ਤੁਹਾਡੇ ਕੀ ਕੈਰੈਕਟਰ ਹੈ?
ਜੀ, ਆਪਣਾ ਨਾ ਮੈਂ ਉਦੋਂ ਵਾਰਨਿੰਗ ਫਿਲਮ ਸ਼ੂਟ ਕਰ ਰਿਹਾ ਸੀਗਾ ਜਦੋਂ ਗਿੱਪੀ ਬਾਈ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਅਰਦਾਸ ਦਾ ਸੀਕੁਅਲ ਬਣਾਉਣਾ ਥਰਡ।
ਹੂੰ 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 ਵਾਰਨਿੰਗ ਦਾ ਰਾਣਾ, ਰਾਣਾ ਕੈਰੈਕਟਰ ਸੀ ਵਾਰਨਿੰਗ।
ਹਾਂਜੀ, ਰਾਣਾ ਸੀ, ਹਾਂਜੀ।
ਹਾਂ। ਹੂੰ
ਤੇ ਮੈਂ ਕਿਹਾ ਯਾਰ ਵੀ ਉਦੋਂ ਮੈਂ ਗੁੰਡੇ ਲੋਕ 'ਚ ਗੰਜਾ ਜਿਹਾ ਸੀਗਾ ਹਨਾ, ਨੱਤੀਆਂ ਨੁੱਤੀਆਂ ਪਾਈਆਂ, ਤੇ ਮੈਂ ਕਿਹਾ ਬਾਈ ਨੂੰ, ਬਾਈ ਮੈਂ ਕਿਹਾ ਯਾਰ ਵੀ ਅਰਦਾਸ 'ਚ ਦੇਖ ਲਿਓ ਕਿੱਦਾਂ।
<laughs> ਹੂੰ ਹੂੰ
ਕਹਿੰਦੇ ਯਾਰ ਹੁਣ ਮੈਨੂੰ ਉਹ ਕਹਿੰਦੇ ਠੀਕ ਕੋਈ ਨਾ ਕੋਈ ਨਾ। ਮੈਂ ਕਿਹਾ ਵੀ ਯਾਰ ਇਹ ਗੱਲ ਨਹੀਂ ਬਣਨੀ। ਫਿਰ ਉਹਨੂੰ ਕਹਿੰਦੇ ਯਾਰ ਵੀ ਤੂੰ ਆਹ ਜਿਹੜੀ ਹੁਣ ਕਟਿੰਗ ਕੁਟਿੰਗ ਆ, ਆਹ ਬੰਦ ਕਰ ਤੇ ਹੁਣ ਵੀ ਤੈਨੂੰ ਇੱਦਾਂ ਇੱਦਾਂ ਕਹਿੰਦੇ ਕੈਰੈਕਟਰ ਹੈਗਾ।
ਹੂੰ ਹੂੰ
ਮੈਂ ਕਿਹਾ ਅਰਦਾਸ 'ਚ? ਕਹਿੰਦੇ ਹਾਂ, because ਪਹਿਲੀ ਅਰਦਾਸ ਮੈਂ ਦੇਖੀ ਸੀ।
ਹੂੰ
I think ਪਹਿਲੀ ਅਰਦਾਸ ਜਦੋਂ ਮੈਂ ਦੇਖੀ, ਮੈਨੂੰ ਨਾ ਪੰਜਾਬੀ ਫਿਲਮਾਂ ਨਾਲ ਬਹੁਤ ਅਟੈਚਮੈਂਟ ਜਿਹੀ ਸ਼ੁਰੂ ਹੋਣ ਲੱਗੀ ਸੀ। ਉਹ ਫਿਲਮ ਨੇ ਮੇਰੇ 'ਤੇ ਇੰਨਾ ਇੰਪੈਕਟ ਪਾਇਆ।
ਹੂੰ ਹੂੰ
ਕਲੀਨ ਫਿਲਮ ਸੀ, ਅਮੇਜ਼ਿੰਗ ਕਾਸਟ ਸੀ, ਸਟੋਰੀ ਇੱਦਾਂ ਦੀ ਕਦੇ ਦੇਖੀ ਨਹੀਂ ਸੀ ਮੈਂ, ਮਿਊਜ਼ਿਕਲੀ ਬਹੁਤ ਘੈਂਟ ਸੀ, ਰਾਈਟ?
ਹੂੰ ਬਿਲਕੁਲ। ਹੂੰ ਹੂੰ
ਜਿੱਥੇ ਇੰਨੇ ਇਮੋਸ਼ਨਸ ਹੋਣ, ਕਾਮੇਡੀ ਹੋਵੇ ਹਨਾ, it was appealing.
ਹੂੰ ਹੂੰ
So second Ardaas ਦੇ ਵਿੱਚ I think ਮੈਂ I wasn't doing too good health wise, ਉਦੋਂ ਨਹੀਂ ਹੋਈ ਤੇ ਉਹ ਕੈਨੇਡਾ ਸ਼ੂਟ ਸੀ, ਉਹ ਤਾਂ ਵੈਸੇ ਮੇਰੇ ਨੇੜੇ ਹੀ ਸੀਗੀ ਸ਼ੂਟ ਤੇ।
okay. ਹੂੰ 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 ਹੂੰ
ਬਟ ਹੁਣ ਜਦੋਂ ਆਹ ਓਪਰਚੁਨਿਟੀ ਮਿਲੀ, ਮੈਂ ਕਿਹਾ ਯਾਰ it's a blessing, because ਇੱਦਾਂ ਦੀ ਅੱਛੀਆਂ ਫਿਲਮਾਂ ਦਾ ਪਾਰਟ ਹੋਣਾ ਬਹੁਤ ਰੇਅਰ ਚੀਜ਼ ਹੁੰਦੀ ਹੈ।
ਹੂੰ
ਆਈ ਮੀਨ ਮੈਂ ਉੱਦਣ ਘਰਦਿਆਂ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਯਾਰ ਵੀ ਮੈਂ ਪੋਸਟਰ ਆਇਆ ਸੀ ਮੇਰਾ, ਮੈਂ ਕਿਹਾ ਦੇਖ, ਮੈਂ ਕਿਹਾ ਇੱਕ ਹੀ ਜੱਗੀ ਸਿੰਘ ਹੈ ਜਿਹੜਾ ਅਰਦਾਸ 'ਚ ਕੰਮ ਕਰ ਰਿਹਾ ਵਾ ਹਨਾ। ਉਹ ਆਪਣੇ ਆਪ 'ਚ ਹੀ ਖੁਸ਼ੀ ਮਿਲਦੀ ਮੈਨੂੰ ਤੇ ਕੋਈ ਈਗੋ ਵਾਲੀ ਮਾਣ ਵਾਲੀ ਗੱਲ ਨਹੀਂ।
ਹੂੰ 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 ਹੂੰ
It's just like I feel blessed ਵੀ ਮੈਂ ਅਰਦਾਸ ਦਾ ਹਿੱਸਾ ਬਣਿਆ ਜੀ।
ਬਿਲਕੁਲ। ਹੂੰ ਹੂੰ ਸੋ ਕੀ ਜਰਨੀ ਆ ਇਸ ਕਰੈਕਟਰ ਦੀ? ਇਸ ਕਰੈਕਟਰ ਤੋਂ ਬਿਨਾਂ ਕਹਾਣੀ, ਫਿਲਮ ਪੋਸੀਬਲ ਕਿਉਂ ਨਹੀਂ ਸੀਗੀ?
ਕਿੱਦਾਂ ਜੀ?
ਮਤਲਬ ਇਸ ਕਰੈਕਟਰ ਦੀ ਕੀ ਜਰਨੀ ਆ ਇਸ ਫਿਲਮ ਦੇ ਵਿੱਚ?
ਅੱਛਾ, ਆਪਣਾ ਹੁਣ ਦੇਖੋ, ਹਰ ਇੱਕ ਦੀ ਆਪਦੀ ਆਪਦੀ ਜਰਨੀ ਸਾਡੀ ਹਜ਼ੂਰ ਸਾਹਿਬ ਦੀ ਹੈ, ਠੀਕ ਹੈ।
ਹੂੰ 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 ਹੂੰ
ਹੁਣ ਆਪਣੇ ਜਦੋਂ ਲੋਕ ਦੇਖਣਗੇ ਹਜ਼ੂਰ ਸਾਹਿਬ, ਬਹੁਤ ਲੋਕਾਂ ਨੇ ਨਹੀਂ ਦੇਖਿਆ, ਮੈਂ ਵੀ ਦੇਖਿਆ ਨਹੀਂ ਸੀਗਾ, ਮੈਂ ਤਾਂ ਪਹਿਲਾਂ ਗਿਆ ਨਹੀਂ ਸੀ।
ਹੂੰ ਤੁਸੀਂ ਪਹਿਲਾਂ ਗਏ ਸੀਗੇ? ਅੱਛਾ।
ਮੈਂ ਇੱਕ ਹੁੰਦਾ ਨਾ ਜਿਵੇਂ ਤੁਹਾਡੀ ਲਿਸਟ 'ਚ ਹੁੰਦਾ ਵੀ ਜਾਣਾ ਵਾ ਜਾਣਾ ਵਾ, ਮੈਂ ਉੱਥੇ ਜਾਣਾ ਚਾਹੁੰਦਾ ਸੀ, ਮੈਨੂੰ ਪਤਾ ਨਹੀਂ ਸੀਗਾ ਵੀ ਕਦੋਂ ਜਾਊਂਗਾ ਕਦੋਂ ਨਹੀਂ।
ਹੂੰ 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 ਹੂੰ
ਪਰ ਉਹ ਨਾ ਜਦੋਂ ਬਾਬਾ ਜੀ ਨੇ ਤੁਹਾਡੇ ਦਰਸ਼ਨ ਹਨਾ, ਥੋੜ੍ਹੀ ਅਰਜੀ ਲਾਉਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਬਿਲਕੁਲ, ਹਾਂ। ਹੂੰ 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 ਬਿਲਕੁਲ।
ਹੁਣ ਮੇਰੇ ਨਾਲ ਆਪਣੀ ਕਾਸਟ ਦੇ ਵਿੱਚ ਬਹੁਤ ਲੋਕ ਸੀਗੇ ਜਿਹੜੇ ਕਦੇ ਗਏ ਨਹੀਂ ਸੀਗੇ, ਮੇਰੇ ਤੋਂ ਸੀਨੀਅਰ ਬਹੁਤ ਜ਼ਿਆਦਾ ਹਨਾ।
ਅੱਛਾ। ਹਾਂ। ਹੂੰ ਹੂੰ ਜਿਵੇਂ ਜਦੋਂ ਮੈਨੂੰ ਲੱਗਦਾ ਜਦੋਂ ਟੀਜ਼ਰ ਲਾਂਚ ਹੋਇਆ ਸੀਗਾ ਨਾ, ਤਾਂ ਉਦੋਂ ਰਘਬੀਰ ਬੋਲੀ ਉਹਨਾਂ ਨੇ ਬੜੀ ਸੋਹਣੀ ਗੱਲ ਦੱਸੀ। ਉਹ ਕਹਿੰਦੇ ਕਿ ਮੇਰੇ ਮਦਰ ਹਰ ਸਾਲ ਹਜ਼ੂਰ ਸਾਹਿਬ ਜਾਂਦੇ ਸੀਗੇ।
ਹਾਂਜੀ
ਉਹ ਕਹਿੰਦੇ ਕਿ ਜਿਸ ਸਾਲ ਜਦੋਂ ਇਹ ਸ਼ੂਟ ਹੋਈ ਆ ਫਿਲਮ, ਕਹਿੰਦੇ ਸ਼ਾਇਦ ਇਸ ਸਾਲ ਦੀ ਉਹ ਗੱਲ ਕਰਦੇ ਸੀਗੇ ਕਿ ਸਾਡਾ ਨਾ ਘਰ ਬਣ ਰਿਹਾ ਸੀ ਤੇ ਉਹਨਾਂ ਤੋਂ ਜਾ ਨਹੀਂ ਹੋਇਆ।
ਉਦੋਂ ਮੰਮਾ ਮਦਰ ਉਹਦੇ ਜਾ ਨਹੀਂ ਹੋਏ, ਪਰ
ਕਹਿੰਦੇ ਪਰ ਮੈਂ ਫਿਲਮ ਦੇ ਸਬੱਬ ਨਾਲ ਸਾਡੇ ਪਰਿਵਾਰ ਚੋਂ ਉਸ ਮਤਲਬ ਇਸ ਸਾਲ ਮੇਰੀ ਹਾਜ਼ਰੀ ਲੱਗੀ।
ਦੇਖ ਲਓ ਕਿੰਨੀ ਬਲੈਸਿੰਗ ਵਾਲੀ ਗੱਲ, ਮੇਰਾ ਦੇਖ ਲਓ ਗੂਸਬੰਪ।
ਹਾਂ, ਮੈਨੂੰ ਵੀ।
ਹਾਂ, ਲਾਈਕ ਕਿੰਨੀ ਬਹੁਤ ਸਵੀਟ ਗੱਲ ਆ ਇਹ।
ਰਾਈਟ, ਹਾਂ ਹਾਂ
ਉਹ ਜਦੋਂ ਉਹਨੇ ਗੱਲ ਦੱਸੀ ਸੀ ਇਹ, ਅਸੀਂ ਉਦੋਂ ਹੱਲੇ ਮਤਲਬ ਸ਼ੂਟ ਕਰਕੇ ਆ ਰਹੇ ਸੀਗੇ। ਕਹਿੰਦਾ ਯਾਰ ਵੀ ਮੈਂ ਬਹੁਤ ਲੱਕੀ ਫੀਲ ਕਰਦਾ, ਕਹਿੰਦਾ ਮੇਰੀ ਮਮ ਉੱਥੇ ਆਉਂਦੇ, ਕਹਿੰਦਾ ਇਸ ਸਾਲ ਆ ਨਹੀਂ ਸਕੇ।
ਹੂੰ
ਕਹਿੰਦਾ ਦੇਖ ਲੈ ਵੀ ਇਸ ਸਾਲ ਹੀ ਵੀ ਅਰਦਾਸ ਬਣਨੀ ਸੀ, ਇਸ ਸਾਲ ਹੀ ਉਹਦੀ ਮਮ ਨਹੀਂ ਆ ਸਕੇ, ਰਾਈਟ?
ਹਾਂ ਹਾਂ, ਪਰ ਉਹਨਾਂ ਦੀ ਹਾਜ਼ਰੀ ਲੱਗੀ ਉੱਥੇ।
ਪਰ ਉਹਦੀ, ਹਾਂ, ਉਹਦੀ ਹਾਜ਼ਰੀ ਲੱਗੀ।
ਹੂੰ ਹੂੰ
ਪਰ ਹੁਣ ਕੀ ਹੈ ਵੀ ਹੁਣ ਉਹਦੇ ਪੈਰ ਪਏ ਆ ਉੱਥੇ, ਹੁਣ ਉਹਦੀ ਵੀ ਜਰਨੀ ਇੱਕ ਸ਼ੁਰੂ ਹੋਈ ਹੈ ਫਿਊਚਰ the.
ਹੂੰ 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 ਹੂੰ
So I think it's a unbelievable thing ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ।
ਐਂਡ ਮੈਨੂੰ ਹੋਰ ਗੱਲ ਬਹੁਤ ਸੋਹਣੀ ਲੱਗਦੀ ਹੈ ਕਿ ਇਹ ਬਹੁਤ ਪਰਸਨਲ ਚੋਇਸ ਆ, ਆਰਟਿਸਟ ਨੂੰ ਕਦੇ ਸਵਾਲ ਹੋਣਾ ਵੀ ਨਹੀਂ ਚਾਹੀਦਾ। ਪਰ ਉਸ ਦਿਨ Prince ਕਵਲਜੀਤ ਉਹਨਾਂ ਦੇ ਨਾਲ ਇੰਟਰਵਿਊ ਸੀ, ਉਹ ਵੀ ਪੱਗ ਬੰਨ੍ਹ ਕੇ ਆਏ। ਅੱਜ ਤੁਹਾਨੂੰ ਵੀ ਅਸੀਂ ਪੱਗ 'ਚ ਦੇਖਿਆ ਨਾ।
ਜੀ
ਮੈਨੂੰ ਲੱਗਦਾ ਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਕਿ ਆਰਟਿਸਟ ਦੇ ਅੰਦਰ ਵੀ ਬਹੁਤ ਕੁਝ ਬਦਲ ਦਿੰਦੀਆਂ ਨੇ, ਹੈ ਨਾ?
ਹਾਂਜੀ, ਡੈਫੀਨਿਟਲੀ ਹੈਗਾ। ਦੇਖੋ, ਇੱਕ ਗੁੱਡ ਮੈਸੇਜ, ਗੁੱਡ ਸਿੱਖਿਆ, ਹਨਾ, ਤੁਸੀਂ ਮਾਂ ਪਿਓ ਤੋਂ, ਕਿਤੋਂ ਫਰੈਂਡ ਸਰਕਲ ਤੋਂ ਲਾ ਲਓ, ਕਦੇ ਕਦੇ ਬੁੱਕਸ ਪੜ੍ਹਦੇ ਹੋ, ਕਿਉਂ ਪੜ੍ਹਦੇ?
ਹੂੰ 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 ਹੂੰ
ਨੌਲੇਜ ਲਈ। ਜਿਹੜਾ ਇੱਦਾਂ ਦਾ ਸਿਨੇਮਾ ਵਾ, ਇਹ ਵੀ ਨੌਲੇਜ ਹੀ ਹੈ, ਠੀਕ ਹੈ।
ਹੂੰ
ਇੱਕ ਇਕੱਲੇ ਇੱਦਾਂ ਨਹੀਂ ਹੈਗਾ ਵੀ ਫਿਲਮ ਆ ਗਈ ਜੀ, ਹਨਾ, ਉਹਦਾ ਨਾਂ ਅਰਦਾਸ ਆ, ਆਹ ਸਟੋਰੀਆਂ ਨੇ।
ਹੂੰ ਹੂੰ ਹੂੰ
ਨੋ, ਦੇਅਰਸ ਹੁਣ ਇੰਨੇ ਕੈਰੈਕਟਰਸ ਨੇ, ਉਹਨਾਂ ਦੀ ਆਪਦੀ ਆਪਦੀ ਜਰਨੀ ਹੈ, ਜਿਹੜੇ ਲੋਕ ਰਿਲੇਟ ਕਰਨਗੇ।
ਹੂੰ ਹੂੰ ਹੂੰ
ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਨਹੀਂ ਦੇਖਦੇ, ਉਹ ਕੈਰੈਕਟਰ 'ਚ ਦੇਖਣਗੇ, ਯਾਰ ਵੀ ਮੈਂ ਇੰਨਾ ਸੈਲਫਿਸ਼ ਹਾਂ, ਹਨਾ, ਮੈਂ ਇੰਨਾ ਘਟੀਆ ਸੋਚ ਦਾ ਮਾਲਕ ਹਾਂ, ਰਾਈਟ?
ਹੂੰ ਬਿਲਕੁਲ। ਹੂੰ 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 ਹੂੰ
ਜਿਵੇਂ ਹੁਣ ਮੇਰਾ ਕੈਰੈਕਟਰ ਹੀ ਲਾ ਲਓ, ਹੁਣ ਮੈਂ ਹਜ਼ੂਰ ਸਾਹਿਬ ਜਾਂਦਾ ਕਿਉਂਕਿ ਮੈਨੂੰ ਤੇ ਮੇਰੀ ਵਾਈਫ ਨੂੰ ਮੁੰਡਾ ਚਾਹੀਦਾ, ਰਾਈਟ?
ਅੱਛਾ। ਹੂੰ ਹੂੰ
ਸੋ ਇਹ ਆਪਣੀ ਕਲਚਰ ਦੇ ਵਿੱਚ ਤੁਸੀਂ ਦੇਖ ਲਓ, ਇਹ ਤਾਂ ਵੀ ਬਹੁਤ ਜ਼ਿਆਦਾ ਹਾਈਲਾਈਟ ਗੱਲ ਆ ਵੀ ਯਾਰ ਕੁੜੀ ਹੋਈ ਹੈ, ਕਿਉਂ ਹੋਈ, ਮੁੰਡਾ ਕਿਉਂ ਨਹੀਂ ਹੋਇਆ?
ਹੂੰ ਇਹ ਡਾਇਲੋਗ, ਹਾਂ, ਇਹ ਤੁਸੀਂ ਯਕੀਨ ਕਰੋਗੇ, ਇਹ ਡਾਇਲੋਗ ਪ੍ਰੋਮੋ ਜਦੋਂ ਅਸੀਂ B Social ਤੋਂ ਪੋਸਟ ਕੀਤਾ ਤਾਂ ਮੋਰ ਦੈਨ 1000 ਸ਼ੇਅਰ ਸੀਗੇ ਉਹਦੇ।
ਜੀ।
ਕਿ ਉੱਤੇ ਘੁੱਗੀ ਭਾਜੀ ਕਹਿੰਦੇ ਨੇ ਕਿ ਮੈਨੂੰ ਲੱਗਦਾ ਤੁਹਾਨੂੰ ਤੇ ਤੁਹਾਡੇ ਜਿਹੜੇ ਵਾਈਫ ਦਾ ਕਰੈਕਟਰ ਕਰ ਰਹੇ ਨੇ ਉਹਨਾਂ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇਗੇ ਕਿ ਮੁੰਡਾ ਮੰਗਣ ਤਾਂ ਆ ਗਏ ਹੋ, ਵੀ ਕੁੜੀ ਦਾ ਸ਼ੁਕਰਾਨਾ ਕੀਤਾ ਕਦੇ, ਹੈ ਨਾ?
ਹਾਂ
ਸੋ ਇਹ ਮੈਨੂੰ ਲੱਗਦਾ ਕਿ ਉਹ ਗੱਲ ਆ ਜਿਹੜੀ ਕਿ ਹਰ ਘਰ ਦੇ ਵਿੱਚ ਵਾਪਰਦੀ ਆ। ਜਾਂ ਜਦੋਂ ਜਿਵੇਂ ਤੁਹਾਡੀ ਵੀ ਫਸਟ ਮੈਨੂੰ ਲੱਗਦਾ ਡਾਟਰ ਆ, ਫਸਟ ਚਾਈਲਡ ਡਾਟਰ ਆ ਤੁਹਾਡਾ, ਮੇਰਾ ਫਸਟ ਚਾਈਲਡ ਡਾਟਰ ਆ ਨਾ, ਸਾਨੂੰ ਉਦੋਂ ਪਤਾ ਲੱਗਿਆ ਵੀ ਇਹਦੇ ਹੋਣ ਤੇ ਸਾਨੂੰ ਕਿੰਨੇ ਲੋਕਾਂ ਨੇ ਵਧਾਈਆਂ ਨਹੀਂ ਸੀ ਦਿੱਤੀਆਂ ਜਦੋਂ ਸਾਡੇ ਬੇਟਾ ਹੋਇਆ, ਕਿਉਂਕਿ ਇਹਦੀ ਵਾਰ ਇਹਦਾ ਵੀ ਫੋਨ ਆਇਆ, ਇਹਦਾ ਵੀ ਫੋਨ ਆਇਆ, ਇਹ ਉਦੋਂ ਫੋਨ ਨਹੀਂ ਸੀ ਆਇਆ, ਹੈ ਨਾ?
ਜੀ ਜੀ ਜੀ, ਸਹੀ ਗੱਲ ਹੈ। ਇੱਕ ਨਾ ਮੈਨੂੰ ਇਹ ਚੀਜ਼ ਤੁਹਾਡੀ ਗੱਲ ਸਹੀ ਹੈ। ਇੱਕ ਨਾ ਜਦੋਂ ਮੇਰੇ ਡਾਟਰ ਹੋਈ, ਮੈਨੂੰ ਲੋਕ ਕਹਿਣ ਯਾਰ ਬੇਟੀ ਹੋਈ ਕਿ ਬੇਟਾ? ਮੈਂ ਕਿਹਾ ਬੇਟੀ ਹੋਈ ਆ। ਠੀਕ ਹੈ, ਵਧਾਈਆਂ ਯਾਰ, ਵਧਾਈਆਂ ਵਧਾਈਆਂ। ਫਿਰ ਅੱਛਾ, ਫਿਰ ਫੈਮਿਲੀ ਕੰਪਲੀਟ ਕਦੋਂ ਕਰੋਗੇ, ਹਨਾ, ਵੀ ਮੁੰਡਾ ਕਦੋਂ ਹੋਊਗਾ?
ਹੂੰ ਹੂੰ ਹੂੰ
ਉਹੀ ਬੱਚੇ ਵੀ ਤੁਸੀਂ ਅੰਬ ਲੈਣੇ ਆ, ਵੀ ਮੈਂ ਖੁਸ਼ ਹਾਂ, ਹਨਾ, ਮੈਂ ਮੇਰੇ ਭਲਾ ਸੱਤ ਕੁੜੀਆਂ ਹੋਣ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਹਨਾ।
<laughs> ਬਿਲਕੁਲ ਬਿਲਕੁਲ। ਹਾਂ ਹਾਂ ਹਾਂ
ਕੱਲ੍ਹ ਨੂੰ ਯਾਰ ਇੱਥੇ ਲਾਈਫ ਦਾ ਕੁਛ ਨਹੀਂ ਪਤਾ ਕਿੰਨੀ ਲੰਬੀ ਹੈ, ਕਿੰਨੀ ਛੋਟੀ ਹੈ।
ਹੂੰ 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 ਉਹ ਜਿਵੇਂ ਕਹਿੰਦੇ ਹੁੰਦੇ ਨੇ ਨਾ ਆਪਣੇ ਘਰਾਂ 'ਚ ਕਿ ਔਲਾਦ ਸੁੱਖ ਦੇਣ ਵਾਲੀ ਹੋਣੀ ਚਾਹੀਦੀ ਆ ਨਾ, ਉਹ ਇਹ ਨਹੀਂ ਆ ਕਿ ਉਹ ਮੁੰਡਾ ਹੀ ਦਊਗਾ ਜਾਂ ਉਹ ਕੁੜੀ ਹੀ ਦਊਗੀ।
ਯਾ
ਔਲਾਦ ਮਤਲਬ ਤੁਹਾਡੇ ਬੱਚੇ, ਉਹਦੇ ਵਿੱਚ ਇਹ ਨਹੀਂ ਕਿ ਉਹ ਬੱਚਿਆਂ 'ਚ ਔਲਾਦ 'ਚ ਮੁੰਡਾ ਆ ਜਾਂ ਕੁੜੀ ਆ ਉਹ, ਹੈ ਨਾ?
ਹਾਂਜੀ, ਯਾ ਪਰ ਆਪਣਾ ਕੀ ਨਾ ਪ੍ਰੋਬਲਮ, ਆਪਣੇ ਆਪਾਂ ਐਕਸਪੈਕਟ ਕਰਦੇ ਹਾਂ ਪਹਿਲਾਂ ਹੀ, ਰਾਈਟ?
ਰਾਈਟ, ਹਾਂ, ਹੂੰ
ਜਿਵੇਂ ਤੁਹਾਨੂੰ ਪਹਿਲਾਂ ਹੀ ਮੈਂਟਲੀ ਪਤਾ ਵੀ ਮੈਂ 70 ਸਾਲ ਤੱਕ ਜੀਣਾ ਵਾ, ਹਾਂ, ਮੁੰਡਾ ਹੋਊਗਾ, ਜਦੋਂ ਅਸੀਂ ਹੋ ਗਏ 50 ਦੇ, ਉਹ ਸਾਨੂੰ ਸਾਂਭੂਗਾ, ਹਨਾ?
ਹੂੰ ਹੂੰ ਸਾਂਭ ਲੂਗਾ।
ਅਸੀਂ ਆਪਾਂ ਆਪਣੇ ਸਾਂਭਣ ਦੇ ਲਈ ਮੁੰਡਾ ਪੈਦਾ ਕਰ ਰਹੇ ਹਾਂ ਬੇਸਿਕਲੀ, ਰਾਈਟ?
ਹੂੰ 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 ਹੂੰ
ਉਹਦੀ ਡਿਊਟੀ ਆਪਾਂ ਆਲਰੇਡੀ ਪਹਿਲਾਂ ਲਾਤੀ ਹੈ। ਉਹ ਭਲਾਂ ਦੀ ਕੱਲ੍ਹ ਨੂੰ ਫਰਾਂਸ ਜਾਣਾ ਚਾਹੁੰਦਾ ਹੋਵੇ, ਉਹ ਭਲਾਂ ਦੀ ਪਾਇਲਟ ਬਣਨਾ ਚਾਹੁੰਦਾ ਹੋਵੇ, ਸ਼ਿਪ ਦਾ ਵਟਐਵਰ, ਹਨਾ?
ਬਿਲਕੁਲ, ਹਾਂ। ਹੂੰ ਹੂੰ
ਵੀ I think ਇਹ ਨੌਨਸੈਂਸ ਚੀਜ਼ਾਂ ਨੇ ਯਾਰ। ਵੀ ਹੁਣ ਨਾਲੇ ਸਭ ਤੋਂ ਘਟੀਆ ਗੱਲ ਕੀ ਲੱਗਦੀ ਹੈ ਨਾ ਮੈਨੂੰ, ਜਦੋਂ ਲੇਡੀਜ਼ ਮੈਨੂੰ ਕਹਿੰਦੀਆਂ ਸੀ
ਹੂੰ ਹੂੰ ਹੂੰ
ਯਾਰ ਕੁੜੀ ਹੋਈ ਹੈ ਯਾਰ, ਵੀ ਰੀਲੀ ਵੀ ਇੱਕ ਲੇਡੀਜ਼ ਹੋ ਕੇ ਮੈਨੂੰ ਤੂੰ ਕਹਿ ਰਹੀ ਹੈ।
ਹੂੰ। ਮੈਨੂੰ ਲੱਗਦਾ ਹੈ ਕਿ ਸਭ ਸਾਡਾ ਦੁਖਾਂਤ ਇਹ ਆ ਕਿ ਮਤਲਬ ਸਭ ਤੋਂ ਵੱਧ ਗੱਲ ਇਹ ਕਈਆਂ ਹੀ ਔਰਤਾਂ ਵੱਲੋਂ ਜਾਂਦੀਆਂ ਨੇ ਪਰਿਵਾਰਾਂ ਦੇ ਵਿੱਚ।
ਇਹ ਮੈਨੂੰ ਅੱਜ ਤੱਕ ਨਹੀਂ ਸਮਝ ਲੱਗਦੀ, ਨਾ ਮੈਨੂੰ ਕੋਈ ਜਵਾਬ ਮਿਲਿਆ ਉਹਦਾ ਕਦੇ ਸਹੀ ਜਵਾਬ ਵੀ ਅਸੀਂ ਕਿਉਂ ਕਹਿੰਦੀਆਂ ਨਾ ਵਟਐਵਰ।
ਹਾਂ। ਹੂੰ ਹੂੰ ਹੂੰ
ਪਰ ਜਦੋਂ ਉਹਨਾਂ ਨੂੰ ਕੋਈ ਕਹਿੰਦਾ ਵਾ ਫਿਰ ਫਿਰ ਆ ਜਾਂਦਾ ਵੀ ਯਾਰ ਵੀ ਸਾਡੀ ਤਾਂ ਬਹੁਤ ਘਟੀਆ ਗੱਲ ਹੋ ਗਈ, ਸਾਡੇ ਨਾਲ ਇਹ ਹੋ ਗਿਆ।
ਹੂੰ ਹੂੰ
ਬਟ I think ਆਪਾਂ ਨੂੰ ਥੋੜ੍ਹਾ ਜਿਹਾ ਕੀ ਹੈ ਨਾ ਵੀ ਜਿਵੇਂ ਤੁਸੀਂ ਗੱਲ ਕੀਤੀ ਸੀ, ਹੁਣ ਇੱਦਾਂ ਦੀ ਫਿਲਮਾਂ ਦੇਖਣਗੇ ਲੋਕ, ਹਨਾ, ਮੂੰਹ 'ਤੇ ਚਪੇੜ ਤਾਂ ਵੱਜੂ, ਠੀਕ ਹੈ ਨਾ, ਤੇ ਇਹ ਵੱਜਣੀ ਵੀ ਚਾਹੀਦੀ ਹੈ, because ਅੱਗੇ ਹੁਣ ਆਪਾਂ ਇੱਦਾਂ ਹੀ ਥਿੰਕਿੰਗ ਨਾਲ ਕਿੰਨੀ ਕੁ ਜਨਰੇਸ਼ਨਾਂ ਨੂੰ ਅੱਗੇ ਪਾਲੀ ਜਾਵਾਂਗੇ, ਰਾਈਟ?
ਬਿਲਕੁਲ, ਹਾਂ। ਬਿਲਕੁਲ, ਹਾਂ। ਹੂੰ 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 ਕਿਤੇ ਤੋਂ ਥਾਟ ਹੈ ਨਾ ਉਹ ਡ੍ਰੌਪ ਕਰਨਾ ਪੈਣਾ ਸਾਨੂੰ।
ਸੋ ਜੀ,
ਆਪਾਂ ਨੈਕਸਟ ਟੂ ਨੈਕਸਟ ਜਨਰੇਸ਼ਨ ਉਹੀ ਚੀਜ਼ਾਂ, ਉਹੀ ਥਾਟ ਟਰਾਂਸਫਰ ਕਰਦੇ ਰਹਿੰਦੇ ਹਾਂ। ਮੈਨੂੰ ਲੱਗਦਾ ਕਿ ਸਾਡੇ ਵਾਲੀ ਜਨਰੇਸ਼ਨ ਨੂੰ ਇਹਨੂੰ ਇੱਥੇ ਹੀ ਡ੍ਰੌਪ ਕਰਨਾ ਚਾਹੀਦਾ ਹੈ, ਇਹ ਸਾਨੂੰ ਅਗਲੀ ਜਨਰੇਸ਼ਨ ਨੂੰ ਟਰਾਂਸਫਰ ਨਹੀਂ ਕਰਨਾ ਚਾਹੀਦਾ ਥਾਟ ਇਹ।
ਯਾ ਹਾਂਜੀ, I think 100%, because ਹੁਣ ਆਪਣਾ ਹੁਣ ਗਿੱਪੀ ਬਾਈ ਨੇ ਵੀ ਜਿਵੇਂ ਅਡਲਟ ਸਿਨੇਮਾ ਲੈ ਕੇ ਆਉਂਦੇ ਨੇ, ਹਨਾ, ਹੁਣ ਜਿਵੇਂ ਅਰਦਾਸ ਦੇ ਵਿੱਚ ਵੀ ਇੰਨੇ ਕੈਰੈਕਟਰ ਹੈਗੇ ਆ, ਹਰ ਇੱਕ ਦੀ ਆਪਦੀ ਆਪਦੀ ਜਰਨੀ ਜਿਵੇਂ ਮੈਂ ਤੁਹਾਨੂੰ ਦੱਸਿਆ, ਬਟ ਉਹ ਆਪਣੇ ਵਰਗੀ ਜਨਰੇਸ਼ਨ ਨੂੰ ਦੱਸੂਗੀ ਜਦੋਂ ਫਿਲਮ ਦੇਖਣ ਜਾਣਗੇ।
ਹੂੰ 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 ਹੂੰ
ਤਾਂ ਹੀ ਮੈਂ ਇਨਸਿਸਟ ਕਰਦਾ ਹੁੰਦਾ ਵੀ ਚਲੋ ਠੀਕ ਹੈ, ਮਾਂ ਪਿਓ ਨੇ ਜਾਣਾ ਠੀਕ ਹੈ, ਪਰ ਕਿਡਸ ਨੂੰ ਜ਼ਿਆਦਾ ਜਾਣਾ ਚਾਹੀਦਾ ਵਾ, ਫੈਮਲੀਜ਼ ਨੂੰ ਜ਼ਿਆਦਾ ਜਾਣਾ ਚਾਹੀਦਾ ਵਾ, because ਆਪਾਂ ਕਿਸੇ ਦੀ ਗਲਤੀਆਂ ਤੋਂ ਸਿੱਖਦੇ ਹਾਂ।
ਹੂੰ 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 ਬਿਲਕੁਲ, ਹੂੰ ਹੂੰ ਹੂੰ
ਹੁਣ ਜਿਹੜੇ ਇਹ ਕੈਰੈਕਟਰ ਨੇ ਜਿਹੜੀ ਗਲਤੀਆਂ ਕਰਦੇ ਨੇ, ਹੋਪਫੁਲੀ ਇਹ ਤੁਹਾਡਾ ਸਿੱਖਿਆ ਦਾ ਇੱਕ ਬਣਨ ਜ਼ਰੀਆ।
ਹੂੰ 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 ਹੂੰ
ਮੇਰਾ ਕੈਰੈਕਟਰ ਮੁੰਡਾ ਭਾਲਦਾ, ਫਿਰ ਦੱਸਣਗੇ ਵੀ ਕਿਉਂ ਕਿਉਂ ਨਹੀਂ ਹੋਇਆ, ਵਟਐਵਰ, ਹੈ ਨਾ, ਤੁਹਾਨੂੰ ਜਦੋਂ ਸਟੋਰੀ ਪਤਾ ਲੱਗੂਗੀ ਫਿਰ ਲੋਕਲੀਜ਼ ਕਿਸੇ ਇੱਕ ਜਵਾਕ ਦੇ ਤਾਂ ਮਨ 'ਚ ਇਹ ਪੈ ਜਾਊਗਾ ਯਾਰ ਵੀ ਮੈਂ ਇੱਦਾਂ ਦਾ ਘਟੀਆ ਇਨਸਾਨ ਨਹੀਂ ਬਣਨਾ ਚਾਹੁੰਦਾ, ਰਾਈਟ?
ਹੂੰ ਹਾਂਜੀ, ਹੂੰ ਹੂੰ ਬਿਲਕੁਲ, ਹੂੰ ਹੂੰ
ਲਾਈਕ ਇੱਕ ਕੁੜੀਆਂ ਦੀ ਕੀ ਰਿਸਪੈਕਟ ਹੋਣੀ ਚਾਹੀਦੀ ਹੈ, ਡਾਟਰ ਕਿੰਨੀ ਇੰਪੋਰਟੈਂਟ ਆ ਲਾਈਫ ਦੇ ਵਿੱਚ।
ਹੂੰ ਹੂੰ ਬਿਲਕੁਲ ਬਿਲਕੁਲ, ਹੂੰ
ਅੱਜ ਮੇਰੇ ਬੇਟਾ ਤੇ ਬੇਟੀ ਹੈ, ਰਾਈਟ?
ਹੂੰ
ਤੇ ਮੈਂ I think ਕੀ ਹੈ ਨਾ ਵੀ ਇੱਕ ਮੇਰੇ ਵੀ ਸਿਸਟਰ ਹੈ ਓਲਡਰ, ਜਦੋਂ ਘਰ ਦੇ ਵਿੱਚ ਕੁੜੀ ਹੁੰਦੀ ਹੈ ਨਾ, ਇੱਕ ਸ਼ਰਮ ਹੁੰਦੀ ਹੈ, ਇੱਕ ਸੰਗ ਹੁੰਦੀ ਹੈ, ਇੱਕ ਤੁਹਾਡਾ ਦੁਨੀਆ ਦੇਖਣ ਦਾ ਨਜ਼ਰੀਆ ਚੇਂਜ ਹੋ ਜਾਂਦਾ।
ਹੂੰ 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 ਹੂੰ
ਇਹ ਚੀਜ਼ ਬਹੁਤ ਨੋਟ ਕੀਤੀ ਹੈ ਮੈਂ।
ਹਾਂ, ਇਹ ਵੀ ਹੈ, ਪਰ ਮੈਨੂੰ ਐਂ ਲੱਗਦਾ ਕਿ ਉਹਦੀ ਪ੍ਰੈਜ਼ੈਂਸ ਦੇ ਨਾਲ ਨਾ ਘਰ ਦਾ ਮਾਹੌਲ, ਔਰਾ ਅਲੱਗ ਹੀ ਹੁੰਦਾ ਆ।
ਬਹੁਤ। ਤੁਸੀਂ ਐਜ਼ ਅ ਇਨਸਾਨ ਬਹੁਤ ਸ਼ਿਫਟ ਹੋ ਜਾਂਦੇ ਹੋ, ਸੋਚਣੀ ਥੋੜ੍ਹੀ ਹਨਾ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ।
ਮੈਂ ਇੰਨਾ ਕੇਅਰ ਫਰੀ ਬੰਦਾ ਸੀ, ਹੁਣ ਬਹੁਤ ਓਵਰ ਪ੍ਰੋਟੈਕਟਿਵ ਆ।
ਹੂੰ
ਜੇ ਕੋਈ ਮੇਰੀ ਡਾਟਰ ਵੱਲ ਖੱਬੇ ਸੱਜੇ ਵੀ ਕੋਈ ਝਾਕ ਦਿੰਦਾ ਨਾ, ਜਦੋਂ ਮੈਨੂੰ ਥੋੜ੍ਹਾ ਜਿਹਾ ਡਾਊਟ ਲੱਗਦਾ, ਆਮ ਵੈਰੀ ਓਵਰ ਪ੍ਰੋਟੈਕਟਿਵ, ਕਿਉਂਕਿ ਕੀ ਹੈ, ਐਜ਼ ਅ ਮੈਨ ਤੁਸੀਂ ਉਹ ਚੀਜ਼ ਦੇਖੀ ਹੋਈ ਹੈ, ਹੰਢੇ ਹੋਏ ਹੋ।
ਹੂੰ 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 ਬਿਲਕੁਲ
ਸੋ ਤੁਹਾਨੂੰ ਲਾਈਫ ਇੱਦਾਂ ਦੀ ਚੀਜ਼ਾਂ ਸਿਖਾਉਂਦੀ ਹੈ ਨਾ ਵੀ you have to, ਹੈ ਨਾ, ਰਿਸਪੈਕਟ। I think daughter ਹੋਵੇ, I think is the biggest blessing in life.
ਬਿਲਕੁਲ ਬਿਲਕੁਲ। ਸੋ ਮੈਨੂੰ ਐਂ ਲੱਗਦਾ ਹੈ ਕਿ ਤੁਹਾਡੇ ਇਸ ਕਰੈਕਟਰ ਦੇ ਨਾਲ ਬਹੁਤ ਲੋਕੀ ਰਿਲੇਟ ਕਰਨਗੇ, ਕਿਉਂਕਿ ਮੈਜੋਰਿਟੀ ਜਿਵੇਂ ਸਾਡੇ ਬਹੁਤ ਸਾਰੇ ਇਸ਼ੂਜ਼ ਨੇ, ਤਾਂ ਉਹਨਾਂ ਇਸ਼ੂਜ਼ ਦੇ ਵਿੱਚ ਇੱਕ ਮੇਜਰ ਇਸ਼ੂ ਇਹ ਵੀ ਆ।
ਬਹੁਤ ਜ਼ਿਆਦਾ। ਜਦੋਂ ਨਾ ਹਾਂਜੀ, ਮੈਂ ਨਹੀਂ 100%, ਜਦੋਂ ਨਾ ਮੈਨੂੰ ਬਾਈ ਨੇ ਕੈਰੈਕਟਰ ਦੱਸਿਆ ਸੀ, ਮੈਂ ਘਰੇ ਬੈਠਾ ਸੀ, ਮੈਂ ਕਿਹਾ ਵੀ ਯਾਰ ਮੈਂ ਕੈਰੈਕਟਰ ਕਰਨਾ ਇਹ, ਹੈ ਨਾ।
ਹੂੰ ਹੂੰ
ਕਹਿੰਦੇ ਕਿਉਂ ਕਰਨਾ? ਮੈਂ ਕਿਹਾ ਵੀ ਇਹ ਮੇਰੀ ਰਿਐਲਿਟੀ ਹੈ, ਰਾਈਟ?
ਹੂੰ ਹੂੰ ਹੂੰ
ਨਾਟ ਵੀ ਮੈਂ ਮੁੰਡਾ ਭਾਲਦਾ ਵਾਂ, ਵੀ ਮਤਲਬ ਵੀ ਇਹ ਮੇਰੇ ਮਨ 'ਚ ਆਲਰੇਡੀ ਪਹਿਲਾਂ ਪਾਇਆ ਹੋਇਆ ਸੀ ਚੀਜ਼ਾਂ, ਰਾਈਟ?
ਹੂੰ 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 ਹੂੰ
ਹੁਣ ਮੈਂ ਆਪਦੇ ਮਾਂ ਪਿਓ ਦੇ ਨੂੰ ਕਿੱਦਾਂ ਟਰੀਟ ਕਰਦਾ ਫਿਲਮ ਦੇ ਵਿੱਚ, ਰਾਈਟ?
ਹੂੰ
ਇਹ ਮੈਂ ਪਹਿਲਾਂ ਆਲਰੇਡੀ ਗਲਤੀਆਂ ਆਪਦੀ ਪਰਸਨਲ ਲਾਈਫ 'ਚ ਕੀਤੀਆਂ ਹੋਈਆਂ ਨੇ, ਰਾਈਟ?
ਹੂੰ ਹੂੰ
ਹੁਣ ਇੱਦਾਂ ਨਹੀਂ ਹੈਗਾ ਵੀ ਮੈਂ ਦੁੱਧ ਨਾਲ ਧੋਤਿਆ ਹੋਇਆ ਵੀ ਮੈਂ ਅਰਦਾਸ ਫਿਲਮ ਕੀਤੀ ਹੈ, ਮੇਰੀ ਲਾਈਫ ਚੇਂਜ ਹੋ ਗਈ। ਨੋ ਨੋ ਨੋ, ਮੈਂ ਪਹਿਲਾਂ ਗਲਤੀਆਂ ਕੀਤੀਆਂ, ਮੈਂ ਸਿੱਖਿਆ ਜ਼ਰੂਰ ਆ, ਪਰ ਮੈਂ ਹੁਣ ਜਦੋਂ ਆਹ ਕੈਰੈਕਟਰ ਕੀਤਾ, ਮੈਂ ਕਦੇ ਇੱਦਾਂ ਦਾ ਕੈਰੈਕਟਰ ਕੀਤਾ ਨਹੀਂ ਲਾਈਫ 'ਚ, ਪਰ ਕਰਨਾ ਚਾਹਿਆ because ਮੈਂ ਆਪਣੇ ਆਪ ਨੂੰ ਬੇਸਿਕਲੀ ਔਨ ਸਕਰੀਨ ਪ੍ਰੈਜ਼ੈਂਟ ਕਰ ਰਿਹਾ, ਰਾਈਟ?
ਹੂੰ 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 ਬਿਲਕੁਲ। ਹੂੰ ਹੂੰ ਹੂੰ
ਵੀ ਉਹ ਮੈਨੂੰ ਰਿਲੇਸ਼ਨਸ਼ਿਪ ਮੇਰਾ ਇੱਕ ਐਕਟਰ ਦੇ ਨਾਲ ਇੱਦਾਂ ਲੱਗਦਾ ਯਾਰ ਵੀ this is Jaggi Singh's life.
ਹੂੰ ਹੂੰ
So it's ਤਾਂ ਹੀ ਮੈਨੂੰ ਜ਼ਿਆਦਾ ਥੋੜ੍ਹਾ ਈਜ਼ ਲੱਗਿਆ ਇਹ ਕਰਨ 'ਚ।
ਬਿਲਕੁਲ।
ਯਾ,
And we wish you good luck ਭਾਜੀ।
thank you so much.
ਤੁਹਾਡੇ ਲਈ ਇਹ ਫਿਲਮ ਤੁਹਾਡੇ ਕਰੀਅਰ ਦੀ ਸਭ ਤੋਂ ਸੋਹਣੀ ਫਿਲਮ ਹੋਵੇ ਐਂਡ ਤੁਹਾਡੇ ਲਈ ਮੋਰ ਓਪਰਚੁਨਿਟੀਜ਼ ਹੋਣ ਅੱਗੇ।
ਜੀ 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 ਨਹੀਂ, thank you ਜੀ,
ਤੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
thank you so much, thank you ਜੀ।
Thank you so much ਭਾਜੀ, ਸਤਿ ਸ਼੍ਰੀ ਅਕਾਲ। ਇਹ ਸਨ ਸਾਡੇ ਨਾਲ ਜੱਗੀ ਸਿੰਘ, ਫਿਲਮ Ardas Sarbat De Bhale ਦੇ ਵਿੱਚੋਂ, ਟੀਮ ਦੇ ਵਿੱਚੋਂ। ਸੋ ਇਹ ਫਿਲਮ 13 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਉਮੀਦ ਹੈ ਤੁਸੀਂ ਸਾਰੇ ਜਣੇ ਸਮਾਂ ਕੱਢ ਕੇ ਫਿਲਮ ਨੂੰ ਜ਼ਰੂਰ ਦੇਖੋਗੇ। ਬਾਕੀ ਮੈਨੂੰ ਗੁਰਦੀਪ ਨੂੰ ਫਿਲਹਾਲ ਦੇ ਲਈ ਇਜਾਜ਼ਤ ਦੇ ਦਿਓ, ਆਪਾਂ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।